ਕਹਿਣਾ ਗੁਰੂ ਨਾਨਕ ਦਾ ਆਏ ਦਮ ਨੂੰ ਆਦਮੀ ਕਹਿੰਦੇ, ਰੇਤਾਂ ਦੇ ਮੰਦਰ ਜੋ ਬਣੇ ਥਿਰ ਨਾ ਕਦੇ ਵੀ ਰਹਿੰਦੇ। ਸਿੱਟ ਕੇ ਤੇ ਦੇਖ ਲਵੋ ਖੁਰਜੂ ਪਾਣੀ ਵਿੱਚ ਪਤਾਸਾ, ਦੇਖਣ ਵਿੱਚ ਸੱਚ ਦਿਸਦਾ ਇਹ ਹੈ ਝੂਠਾ ਜਗਤ ਤਮਾਸ਼ਾ। ਜਸ ਜਿਉਣਾ ਜੀਵਨ ਹੈ, ਅਪਜਸ ਦੁਨੀਆ ਉੱਤੇ ਮਰਨਾ। ਕੰਮ ਆਵੇ ਜਵਾਨੀ ਦੇ, ਚਾਹੀਏ ਬਚਪਨ ਦੇ ਵਿੱਚ ਕਰਨਾ। ਮਨ ਬਣ ਕੇ ਮਿਲਦਾ ਹੈ, ਕਰੀਏ ਦਾਨ ਜੇ ਤੋਲਾ ਮਾਸਾ। ਦੇਖਣ ਵਿੱਚ ਸੱਚ ਦਿਸਦਾ, ਇਹ ਹੈ ਝੂਠਾ ਜਗਤ ਤਮਾਸ਼ਾ। ਕੀ ਫਾਇਦਾ ਫਿਕਰਾਂ ਦਾ, ਹੋਣੀ ਹੋ ਕੇ ਆਖਰ ਰਹਿਣੀ। ਬਿਨ ਵੇਲੇ ਆਖਰ ਦੇ ਕਰੀਏ ਆਸ ਨਾ ਮੌਤ ਲੈਣੀ। ਇਹ ਜੀਵਨ ਖੇੜਾ ਹੈ, ਨਹੀਂ ਕੋਈ ਪਤਝੜ ਜਈ ਨਿਰਾਸਾ। ਦੇਖਣ ਵਿੱਚ ਸੱਚ ਦਿਸਦਾ, ਇਹ ਹੈ ਝੂਠਾ ਜਗਤ ਤਮਾਸ਼ਾ। ਫਲ ਮਿਲਦਾ ਪਾਪਾਂ ਦਾ, ਸੱਚੇ ਮਾਲਕ ਕੋਲੋਂ ਡਰੀਏ। ਫਲ ਮਿਲਦਾ ਪਾਪਾਂ ਦਾ, ਸੱਚੇ ਮਾਲਕ ਕੋਲੋਂ ਡਰੀਏ। ਮੁੱਲ ਪੈਂਦੇ ਅਕਲਾਂ ਦੇ, ਹੀਰੇ ਰੰਗ ਨਾ ਮਾਣ ਕਰੀਏ। ਮੁੱਲ ਪੈਂਦੇ ਅਕਲਾਂ ਦੇ, ਗੋਰੇ ਰੰਗ ਦਾ ਮਾਣ ਨਾ ਕਰੀਏ। ਰੱਖ ਦਿਲ ਵਿੱਚ ਦਇਆ ਜੀ, ਦਈਏ ਰੋਂਦਿਆਂ ਤਾਈਂ ਦਿਲਾਸਾ। ਦੇਖਣ ਵਿੱਚ ਸੱਚ ਦਿਸਦਾ ਹੈ ਝੂਠਾ ਜਗਤ ਤਮਾਸ਼ਾ। ਦੇਖਣ ਵਿੱਚ ਸੱਚ ਦਿਸਦਾ ਹੈ ਝੂਠਾ ਜਗਤ ਤਮਾਸ਼ਾ। ਲੱਗ ਠੋਕਰ ਫੁੱਟ ਜਾਊਗੀ, ਕਾਇਆ ਕੱਚ ਦੀ ਜਾਣ ਗਲਾਸੀ।
ਲੱਗ ਠੋਕਰ ਫੁੱਟ ਜੂਗੀ ਕਾਇਆ ਕੱਚ ਦੀ ਜਾਣ ਗਲਾਸੀ। ਗੁਰਬਾਣੀ ਦੱਸਦੀ ਏ ਮੁੜ ਕੇ, ਗੁਰਬਾਣੀ ਦੱਸਦੀ ਏ ਮੁੜ ਕੇ ਮਰ ਮਰ ਜਮੇ ਚੁਰਾਸੀ। ਮੰਦਰਾਂ ਦੇ ਮਾਲਕ ਦਾ ਹੋਣਾ ਵਿੱਚ ਕਬਰਾਂ ਦੇ ਵਾਸਾ। ਦੇਖਣ ਵਿੱਚ ਸੱਚ ਦਿਸਦਾ ਹੈ ਇਹ ਝੂਠਾ ਜਗਤ ਤਮਾਸ਼ਾ। ਦੇਖ ਕਲੀ ਮੋਤੀਏ ਦੀ, ਐਵੇਂ ਮੈਂ ਮੈਂ ਨਾ ਮੈਂ ਮੈਂ ਕਰਦੀ। ਦੇਖ ਕਲੀ ਮੋਤੀਏ ਦੀ, ਐਵੇਂ ਮੈਂ ਨਾ ਮੈਂ ਮੈਂ ਕਰਦੀ। ਜ਼ਿੰਦਗੀ ਮੁਰਗਾਬੀ ਏ, ਝੂਠੇ ਜਗਤ ਤਲਾ ਤੇ ਤਰਦੀ। ਸੱਟ ਮਾੜੀ ਜਹੀ ਨਾ ਫੁੱਟ ਜੂ ਜੀਵਨ ਵਾਲਾ ਕਾਸਾ। ਦੇਖਣ ਵਿੱਚ ਸੱਚ ਦਿਸਦਾ ਹੈ ਝੂਠਾ ਜਗਤ ਤਮਾਸ਼ਾ। ਪਿਆਰੀ ਤ੍ਰਿਆ ਰੋਂਦੀ ਏ, ਰੱਬਾ ਹੰਸ ਅਕੇਲਾ ਜਾਈ। ਮਾਂ ਭੋਬੀ ਬਿਲਕ ਰਹੀ, ਬੌੜੀ ਖੱਟੀਆਂ ਲੈ ਗਈ ਭਾਈ। ਘੁੱਟ ਪਾਣੀ ਲੱਭਣਾ ਨੀ, ਤੁਰਜੂ ਪੰਛੀ ਭੌਰ ਪਿਆਸਾ। ਘੁੱਟ ਪਾਣੀ ਲੱਭਣਾ ਨੀ, ਤੁਰਜੂ ਪੰਛੀ ਭੌਰ ਪਿਆਸਾ। ਦੇਖਣ ਵਿੱਚ ਸੱਚ ਦਿਸਦਾ, ਇਹ ਹੈ ਝੂਠਾ ਜਗਤ ਤਮਾਸ਼ਾ। ਦੇਖਣ ਵਿੱਚ ਸੱਚ ਦਿਸਦਾ, ਇਹ ਹੈ ਝੂਠਾ ਜਗਤ ਤਮਾਸ਼ਾ।